ਹਾਂ, ਸਟਾਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੰਡੀ ਅਹਿਮਦਗੜ੍ਹ ਪਹੁੰਚੇ ਹਾਂ ਜੀ। ਸਾਡੀ ਨਵੀਂ ਫਿਲਮ, ਸ਼ਾਰਟ ਫਿਲਮ ਸੂਲਾਂ ਵਾਲੀ ਸੇਜ ਸਰਪੰਚੀ ਮਾਤੜ ਬੰਦੇ ਦੀ, ਜਿਸ ਦਾ ਉਦਘਾਟਨ ਸਰਦਾਰ ਕਮਲਜੀਤ ਸਿੰਘ ਜੀ, ਚੇਅਰਮੈਨ ਮਾਰਕੀਟ ਕਮੇਟੀ ਅਹਿਮਦਗੜ੍ਹ, ਨਾਲ ਬਾਬੂ ਤਰਸੇਮ ਲਾਲ ਜੀ ਤੇ ਸਾਰੇ ਸਾਡੇ ਅਵਤਾਰ ਵਰਮਾ ਜੀ, ਡਾਕਟਰ ਸਾਹਿਬ, ਮੈਡਮ ਸਰਬਜੀਤ ਕੌਰ ਜੀ ਤੇ ਜੋਗਿੰਦਰ ਸਿੰਘ ਜੀ ਉੱਪਲ ਤੇ ਸਾਰੇ ਬੰਦੇ ਨੇ ਅੱਜ ਰਿਬਨ ਕੱਟ ਕੇ ਤੇ ਮਨਪ੍ਰੀਤ ਸਿੰਘ ਜੀ ਧਾਲੀਵਾਲ, ਕੈਮਰਾਮੈਨ ਬੂਟਾ ਸਿੰਘ ਜੀ ਤੇ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਆ ਜੀ। ਤੇ ਅੱਜ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ ਜੀ। ਚੇਅਰਮੈਨ ਸਾਹਿਬ ਦਾ ਤੇ ਨਾਲ ਹੀ ਤਰਸੇਮ ਲਾਲ ਦਾ ਬਾਬੂ ਜੀ ਦਾ ਜੀ ਤੇ ਸਾਰੇ ਮੰਡੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ ਸਰ, ਬੋਲ ਦਿਓ, ਕਦੋਂ ਸਭ ਬੋਲ ਦਿਓ।
ਮੈਂ ਅੱਜ ਇਹ ਜੋ ਫਿਲਮ ਦਾ ਮਹੂਰਤ ਕਰ ਰਹੇ ਨੇ, ਸੂਲਾਂ ਵਾਲੀ ਸੇਜ ਸਰਪੰਚੀ ਮਾਤੜ ਬੰਦੇ ਦੀ।